ਮਾਨਯੋਗ ਪ੍ਰਿੰਸੀਪਲ ਸਾਹਿਬ, ਇਸ ਸਕੂਲ ਦਾ ਸਟਾਫ, ਬੱਚਿਆਂ ਦੇ ਪੇਰੈਂਟਸ, ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਡਮ ਜੀ ਨੇ ਕਿਹਾ ਹੈ ਕਿ ਤੁਸੀਂ ਆਪਣੇ ਤਜਰਬਿਆਂ ਦੇ ਵਿੱਚੋਂ, ਬੜੀ ਅੱਛੀ ਗੱਲ ਹੈ ਕਿ ਛੋਟੀ ਕਲਾਸ ਦੇ ਬੱਚਿਆਂ ਨੇ ਬਹੁਤ ਵਧੀਆ ਪ੍ਰੋਗਰਾਮ ਪੇਸ਼ ਕੀਤਾ ਹੈ, ਪੰਜਾਬੀ ਮਾਂ ਬੋਲੀ ਤੇ ਗੱਲ ਕੀਤੀ ਹੈ। ਇਹ ਸਾਰੇ ਫੰਕਸ਼ਨ ਨੂੰ ਨੇਪਰੇ ਚਾੜ੍ਹਨ ਲਈ, ਸੁਣਨ ਲਈ ਸਾਡੇ ਵਿੱਚ ਹਰਵਿੰਦਰ ਕੌਰ ਤਾਂ ਲੋਕਾਂ ਲਈ ਹੋਊਗੀ, ਸਾਡੀ ਤਾਂ ਭੋਲੀ ਭੈਣ ਜੀ ਉਹ ਹੈ। ਤੇ ਉਹ ਵੀ ਇੱਥੇ ਪਹੁੰਚੇ ਹੈ, ਉਹਨਾਂ ਦੇ ਬੱਚੇ ਇੱਥੇ ਪੜ੍ਹੇ ਹੈ, ਮੇਰੇ ਬੱਚੇ ਵੀ ਇੱਥੇ ਪੜ੍ਹੇ ਹੈ ਔਰ ਅੱਜ ਬਹੁਤ ਵਧੀਆ ਮੁਕਾਮ ਤੇ ਆ ਉਹ, ਪਰਮਾਤਮਾ ਦੀ ਮਿਹਰ ਹੈ। ਉਹਨਾਂ ਦੇ ਨਾਲ ਬੈਠੇ ਦਿਲਬਾਗ ਸਿੰਘ ਪੰਮੀ ਜੀ, ਉਹਨਾਂ ਨਾਲ ਸਾਡੀ ਸਟੇਟ ਕਮੇਟੀ ਦੇ ਸੀਨੀਅਰ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਰਨੈਲ ਸਿੰਘ ਸਹੋਤਾ ਸਾਹਿਬ, ਪ੍ਰਿੰਸੀਪਲ ਸਾਹਿਬ, ਸਾਡੇ ਪੱਤਰਕਾਰੀ ਦੇ ਖੇਤਰ ਦੇ ਵਿੱਚ ਮੇਰੇ ਨਿੱਜੀ ਦੋਸਤ ਬਾਬਾ ਜੀ ਔਰ ਵਧੀਆ ਸਮਾਜ ਸੇਵੀ ਨੇ, ਹੋਰ ਇਲਾਕੇ ਦੇ ਪਤਵੰਤੇ ਸੱਜਣ ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਦੇ, ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਵੀ ਕੋਈ ਵੀ ਬੰਦਾ ਕਿਤੋਂ ਨਹੀਂ ਸਿੱਖ ਕੇ ਆਉਂਦਾ। ਬੱਚੇ ਧਿਆਨ ਦੇ ਕੇ ਸੁਣਨ। ਨੰਗਲ ਸਰਸੇ ਦੇ ਸਕੂਲ ਦੇ ਵਿੱਚ ਮੈਂ ਪੜ੍ਹਿਆ ਔਰ ਸਾਡੇ ਕੋਲ ਕੋਈ ਕੁਰਸੀ ਨਹੀਂ ਹੁੰਦੀ, ਟਾਟਾਂ ਤੇ ਬੈਠ ਕੇ ਅਸੀਂ ਪੜ੍ਹੇ ਹਾਂ ਉੱਥੇ। ਔਰ ਉਹ ਸਕੂਲ 'ਚ ਪੜ੍ਹ ਕੇ 10ਵੀਂ ਕਰਕੇ ਨੈਸ਼ਨਲ, ਇੰਟਰਨੈਸ਼ਨਲ ਸਟੈਂਡਰਡ ਕਾਇਮ ਕੀਤਾ ਸੀ। ਇਹ ਕੋਈ ਬੜੀ ਗੱਲ ਨਹੀਂ ਹੁੰਦੀ ਵੀ ਤੁਸੀਂ ਬਹੁਤੇ ਵੱਡੇ ਸਕੂਲਾਂ 'ਚ ਪੜ੍ਹ ਕੇ ਜਾਂ ਕਨਵੈਂਟ ਸਕੂਲਾਂ 'ਚ ਪੜ੍ਹ ਕੇ ਤੁਸੀਂ ਚੰਗੇ ਇਨਸਾਨ ਬਣ ਸਕਦੇ ਆ। ਸਿਰਫ ਤੁਹਾਡੇ ਵਿੱਚ ਇੱਕ ਮਿਹਨਤ ਤੇ ਲਗਨ ਦਾ ਹੋਣਾ ਜ਼ਰੂਰੀ ਹੈ। ਇਹ ਸਕੂਲ ਬਣਾਉਣ ਦੇ ਲਈ ਖਾਸ ਕਰ ਮੇਰੇ ਪਿੰਡ ਦੇ ਸਾਬਕਾ ਸਰਪੰਚ ਹੁੰਦੇ ਸੀ ਉਜਾਗਰ ਸਿੰਘ ਜੀ, ਟੌਹੜਾ ਸਾਹਿਬ ਨੇ ਇੱਥੇ ਆਉਣਾ ਤੇ ਉਹਨਾਂ ਨੂੰ ਰੇਲਵੇ ਲਾਈਨ ਤੇ ਘੇਰ ਲੈਣਾ ਸੀ ਵੀ ਸਾਨੂੰ ਇੱਕ ਸਕੂਲ ਦਿਓ, ਇੱਕ ਸਕੂਲ ਬਣਾਓ, ਤੇ ਅਸੀਂ ਆਪਣੇ ਬੱਚੇ ਪੜ੍ਹਾ ਨਹੀਂ ਸਕਦੇ। ਸਾਡੇ ਦਿਮਾਗ ਦੇ ਵਿੱਚ ਇੱਕ ਗੱਲ ਬਣੀ ਹੋਈ ਹੈ ਵੀ ਮੇਰਾ ਬੱਚਾ ਟਾਈ ਲਾ ਕੇ, ਸਕਰਟ ਪਾ ਕੇ ਕਨਵੈਂਟ ਸਕੂਲਾਂ 'ਚ ਜਾਵੇ। ਇੱਕ ਤਾਂ ਉਹ ਜਿਹੜਾ 60 ਰੁਪਏ ਦਾ ਬੈਗ ਹੈ, ਉਹ 400 ਰੁਪਏ ਦਾ ਦਿੰਦੇ ਆ। ਤੁਸੀਂ ਬੋਲ ਨਹੀਂ ਸਕਦੇ, ਕੁਝ ਕਹਿ ਨਹੀਂ ਸਕਦੇ ਉੱਥੇ। ਕੋਈ ਪੇਰੈਂਟਸ ਜਾ ਕੇ ਬੋਲ ਨਹੀਂ ਸਕਦਾ। ਉਹ ਜਦੇ ਕਹਿੰਦੇ ਵੀ ਚੁੱਪ, ਜੋ ਅਸੀਂ ਕਿਹਾ ਉਹ ਕਰਨਾ ਹੈ, ਤੁਹਾਡੀ ਕੋਈ ਸੁਣਵਾਈ ਨਹੀਂ। ਇੱਥੇ ਆ ਕੇ ਅਸੀਂ ਕੱਲ੍ਹ ਨੂੰ ਪ੍ਰਿੰਸੀਪਲ ਸਾਹਿਬ ਦੇ ਗਲ ਪੈ ਸਕਦੇ, ਆਪਣੇ ਸਟਾਫ ਦੇ ਗਲ ਪੈ ਸਕਦੇ, ਸਾਡਾ ਸਾਰਾ ਸਟਾਫ ਆਪਣਾ ਹੈ ਵੀ ਇਸ ਬੱਚੇ ਤੇ ਉਚੇਚਾ ਧਿਆਨ ਦਿਓ ਜੀ, ਇਹਦੀ ਮਦਦ ਕਰੋ ਜੀ।
ਸਭ ਤੋਂ ਪਹਿਲਾਂ ਤਾਂ ਮੇਰੀ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਵੀ ਇਹ ਸਕੂਲ ਦੇ ਵਿੱਚ ਮਾਹੌਲ ਹੁਣ ਬਹੁਤ ਹੀ ਵਧੀਆ ਹੈ ਔਰ ਇਹ ਸਕੂਲ ਬਹੁਤ ਮਿਆਰੀ ਸਕੂਲ ਬਣਨ ਜਾ ਰਿਹਾ ਹੈ। ਇਹ ਸਕੂਲ ਦੇ ਵਿੱਚ ਪੜ੍ਹਨ ਤੋਂ ਬਾਅਦ ਮੇਰਾ ਬੇਟਾ ਡਾਕਟਰ ਬਣਿਆ, ਉਹ ਬੜੂ ਸਾਹਿਬ ਪੜ੍ਹਿਆ ਹੈ, ਸਟਾਰਟਿੰਗ ਇੱਥੋਂ ਕੀਤੀ। ਬੇਟੀ ਵੀ ਮੇਰੀ ਇੱਥੇ ਹੀ ਪੜ੍ਹੀ ਹੈ, ਭਤੀਜਾ ਮੇਰਾ ਇੱਥੇ ਪੜ੍ਹਿਆ, ਉਹਦਾ ਵੀ ਇੰਟਰਨੈਸ਼ਨਲ ਸਟੈਂਡਰਡ ਹੈ। ਤੇ ਸਾਨੂੰ ਖੁਸ਼ੀ ਹੁੰਦੀ ਹੈ, ਸਾਡਾ ਭੁਲੇਖਾ ਹੈ ਵੀ ਇਹ ਸਕੂਲ 'ਚ ਪੜ੍ਹ ਕੇ ਬੱਚਾ ਅੱਗੇ ਨਹੀਂ ਵਧ ਸਕਦਾ। ਔਰ ਜਿਹੜਾ ਸਾਡਾ ਇਹ ਸਟਾਫ ਹੈ, ਸਾਡੇ ਟੀਚਰ ਨੇ, ਇਹ ਸਾਰੇ ਹੀ ਵੈਲ ਐਜੂਕੇਟਡ ਹੈ। ਇਹ ਇੱਕ ਚੈਨਲ ਚੋਂ ਲੰਘ ਕੇ ਆਉਂਦੇ ਆ ਤਾਂ ਇਹਨਾਂ ਨੂੰ ਟੀਚਰ ਲਾਇਆ ਜਾਂਦਾ ਹੈ। ਇੱਦਾਂ ਨਹੀਂ ਵੀ ਉਹਨੇ ਕਹਿ ਦਿੱਤਾ, ਉਹਨੇ ਕਹਿ ਦਿੱਤਾ, ਇਹਨੂੰ ਰੱਖ ਦਿਓ, ਇਹਨੂੰ ਰੱਖ ਦਿਓ। ਉਹਨਾਂ ਦੀ ਇੱਕ ਬੇਸਿਕ ਜਿਹੜੀ ਹੈ ਕੁਆਲੀਫਿਕੇਸ਼ਨ ਤੈਅ ਕੀਤੀ ਜਾਂਦੀ ਹੈ, ਐਡਵਾਂਸ ਕੁਆਲੀਫਿਕੇਸ਼ਨ ਤੈਅ ਕੀਤੀ ਜਾਂਦੀ ਹੈ। ਤੇ ਜੇ ਅਸੀਂ ਪਿੰਡ ਦੇ ਸਕੂਲ 'ਚ ਪੜ੍ਹ ਕੇ, ਏਸ਼ੀਅਨ 82 ਦੇ ਵਿੱਚ ਕਲਚਰਲ ਪ੍ਰੋਗਰਾਮ ਹੋਇਆ ਸੀ, ਮੈਂ ਸਟਾਫ ਨੂੰ ਦੱਸਣਾ ਚਾਹੁੰਦਾ ਹਾਂ, ਆਪਣੇ ਭਾਰਤ ਦੇ ਵਿੱਚ ਏਸ਼ੀਅਨ 2 ਦੇ ਵਿੱਚ ਗੇਮਾਂ ਹੋਈਆਂ ਸੀ। ਉਹਨਾਂ ਗੇਮਾਂ ਦੇ ਵਿੱਚ ਇੱਕ ਭੰਗੜੇ ਦੀ ਟੀਮ ਗਈ ਸੀ ਪੰਜਾਬ ਚੋਂ। ਇਹਨਾਂ ਬੱਚਿਆਂ ਚੋਂ ਟੌਪ ਦੇ ਡਾਂਸਰ ਬਣਦੇ ਆ, ਭੰਗੜਾ ਡਾਂਸਰ ਬਣਦੇ ਆ, ਫਿਲਮੀ ਹੀਰੋ ਬਣਦੇ ਆ, ਰਾਸ਼ਟਰਪਤੀ ਬਣਦੇ ਆ, ਐਮਐਲਏ ਬਣਦੇ ਆ, ਪ੍ਰਧਾਨ ਮੰਤਰੀ ਬਣਦੇ ਆ। ਉਹ ਕਿਤੇ ਉੱਪਰੋਂ ਥੋੜ੍ਹਾ ਗਿਰ ਕੇ ਆਉਂਦੇ ਨੇ, ਉਹਦੇ ਵਿੱਚੋਂ ਹੀ ਬਣਦੇ ਆ। ਪਤਾ ਨਹੀਂ ਤੁਹਾਡੇ 'ਚ ਕੌਣ ਕੌਣ ਕੀ ਬੈਠਾ, ਉਹਨੇ ਕੱਲ੍ਹ ਨੂੰ ਅਗਲੀ ਮੰਜ਼ਿਲ ਜਾ ਕੇ ਕੀ ਬਣਨਾ। ਇਹ ਸਾਡੇ ਮਨ ਦਾ ਵਹਿਮ ਹੁੰਦਾ ਹੈ। ਪਰਮਾਤਮਾ ਜਦੋਂ ਕਿਸੇ ਨੂੰ ਕੋਈ ਚੀਜ਼ ਦਿੰਦਾ ਹੈ, ਆਪਣੀ ਪੰਜਾਬੀ ਜ਼ਬਾਨ 'ਚ ਰਹਿਣਾ, ਆਪਣੇ ਇਲਾਕੇ 'ਚ ਰਹਿਣਾ, ਇੱਥੇ ਪੜ੍ਹਨਾ। ਮੈਂ ਪ੍ਰਿੰਸੀਪਲ ਸਾਹਿਬ ਨੂੰ ਵੀ ਵਧਾਈ ਦਿੰਦਾ ਵੀ ਤੁਹਾਨੂੰ ਬਹੁਤ ਵਧੀਆ ਗੱਲ ਹੈ, ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ, ਇੱਥੇ ਵਧੀਆ ਗਰਾਊਂਡ ਬਣ ਗਿਆ। ਨਹੀਂ ਤਾਂ ਪ੍ਰਿੰਸੀਪਲ ਆਉਂਦਾ ਵੀ ਮੈਂ ਆਪਣਾ ਸਕੂਲ ਦਾ ਕੰਮ ਕਰਾਂ, ਆਪਣਾ ਫਰੇਮ 'ਚ ਰੱਖਾਂ ਤੇ ਡਿਊਟੀ ਕਰਕੇ ਜਾਵਾਂ। ਮੈਂ ਪਹਿਲਾਂ ਵੀ ਇੱਕ ਵਾਰੀ, ਕਾਫੀ ਲੰਬਾ ਸਮਾਂ ਪਹਿਲਾਂ ਇੱਕ ਇੱਥੇ ਸਪੀਚ ਮੈਨੂੰ ਚਾਵਲਾ ਸਾਹਿਬ ਨੇ ਕਿਹਾ ਸੀ, ਮੈਂ ਕਿਹਾ ਸੀ ਵੀ ਕੋਈ ਧੜੇਬੰਦੀ, ਕੋਈ ਸ਼ਿਕਾਇਤਬਾਜ਼ੀ ਨਹੀਂ ਇੱਕ ਦੂਜੇ ਦੀ ਕਰਨੀ। ਮੈਨੂੰ ਇਹ ਨਹੀਂ ਚੰਗਾ ਲੱਗਦਾ, ਮੈਨੂੰ ਉਹ ਟੀਚਰ ਨਹੀਂ ਚੰਗਾ ਲੱਗਦਾ, ਮੈਨੂੰ ਉਹ ਸਟਾਫ ਨਹੀਂ ਚੰਗਾ ਲੱਗਦਾ। ਤੁਸੀਂ ਸਾਰੇ ਹੀ ਵਧੀਆ ਹੋ। ਤੁਹਾਡੇ ਡਰਾਈਵਰ ਵਧੀਆ, ਤੁਹਾਡੇ ਟੀਚਰ ਵਧੀਆ, ਤੁਹਾਡਾ ਸਟਾਫ ਵਧੀਆ, ਤੁਹਾਡੇ ਪੀਅਨ ਵਧੀਆ, ਤੁਹਾਡੇ ਬੱਚੇ ਵਧੀਆ। ਜੇ ਕੋਈ ਮਾੜਾ ਹੈ ਤਾਂ ਮਾੜੇ ਅਸੀਂ ਹੁੰਦੇ ਆ। ਵਧੀਆ ਲੀਡਰ ਉਹ ਹੁੰਦਾ ਹੈ ਜਿਹੜਾ ਆਪਣੀ ਟੀਮ ਬਣਾ ਲਵੇ। ਵਧੀਆ ਟੀਮ ਉਹ ਹੁੰਦੀ ਹੈ ਜਿਹੜੀ ਆਪਣਾ ਇੱਕ ਵਧੀਆ ਲੀਡਰ ਚੁਣ ਲਵੇ, ਫਿਰ ਤੁਸੀਂ ਤਰੱਕੀ ਕਰ ਸਕਦੇ ਹੋ। ਸੋ ਪਹਿਲਾਂ ਤਾਂ ਮੇਰੀ ਬੇਨਤੀ ਹੈ ਕਿ ਇਹਦਾ ਬਹੁਤ ਵਧੀਆ, ਤੁਹਾਡੇ ਬਹੁਤ ਸਾਰੇ ਜਿਹੜੇ ਫੰਕਸ਼ਨ ਹੈ ਉਹ ਬੜੇ ਯੂਨੀਕ ਹੈ, ਕਿਉਂਕਿ ਬਾਹਰ ਅਸੀਂ ਜਾਂਦੇ ਹਾਂ, ਬੜੂ ਸਾਹਿਬ ਅਕਾਲ ਅਕੈਡਮੀ ਹੈ, ਉਹਦਾ ਇੰਟਰਨੈਸ਼ਨਲ ਸਟੈਂਡਰਡ ਹੈ। ਜਾਪਾਨ, ਬਗਦਾਦ, ਅਮਰੀਕਾ, ਇੰਗਲੈਂਡ, ਕੈਨੇਡਾ, ਜਿੰਨੇ ਸਾਡੇ ਲੋਕ ਬੈਠੇ, ਉੱਥੋਂ ਆਪਣੇ ਬੱਚੇ ਪੜ੍ਹਾਉਣ ਆਉਂਦੇ ਇਹਨਾਂ ਸਕੂਲਾਂ 'ਚ। ਉਹ ਤੰਗ ਆ ਗਏ ਉੱਥੇ, ਉਹਨੂੰ ਪਤਾ ਨਹੀਂ ਲੱਗਦਾ। ਅੱਜ ਕੈਨੇਡਾ, ਅਮਰੀਕਾ ਦੇ ਹਾਲਤ ਇਹ ਹੈ, ਜੇ ਉੱਥੇ ਬੱਚਾ ਪੈਦਾ ਹੋ ਜਾਂਦਾ, ਉਹਨੂੰ ਪੈਕ ਕਰਕੇ ਰੱਖ ਦਿੰਦੇ ਆ।
ਤੁਸੀਂ ਦੇਖੋ ਆਪਣੇ ਸਰਕਲ 'ਚ, ਉਹ ਫਿਰ ਬੋਲਦੇ ਨਹੀਂ ਬੱਚੇ, ਚੁੱਪ ਹੋ ਜਾਂਦੇ। ਉਹ ਲਿਆ ਕੇ 6 ਮਹੀਨੇ ਇੱਥੇ ਛੱਡਦੇ ਆ ਫਿਰ। ਉਹਨਾਂ ਨੂੰ ਮਾਹੌਲ ਨਹੀਂ ਮਿਲਦਾ, ਉਹਨਾਂ ਨੂੰ ਨਾਨਾ ਨਾਨੀ ਨਹੀਂ ਮਿਲਦੇ, ਦਾਦਾ ਦਾਦੀ ਨਹੀਂ ਮਿਲਦੇ, ਚਾਚਾ ਚਾਚੀ ਨਹੀਂ ਮਿਲਦੇ, ਕੋਈ ਖਿਲਾਉਂਦਾ ਨਹੀਂ ਉਹਨਾਂ ਨੂੰ। ਡਾਇਪਰ ਚੜ੍ਹਾ ਕੇ, ਸੀਲ ਕਰਕੇ ਉਹਨਾਂ ਨੇ ਕੰਮ ਤੇ ਚੱਲ ਜਾਣਾ। ਕੰਮ ਤੇ ਆ ਕੇ ਇੱਕ ਵਾਰੀ ਬੁਲਾਉਣਾ, ਉਹਨੂੰ ਉਠਾ ਕੇ ਦੁੱਧ ਪਿਲਾ ਦੇਣਾ, ਉਨੀ ਕੁ ਡਾਈਟ ਦੇ ਦੇਣੀ ਉਹਨੇ, ਫਿਰ ਪੈ ਜਾਣਾ। ਜਿਹੜੇ ਇਹ ਸਕੂਲ ਹੈ, ਇਹਨਾਂ ਵਰਗੀ ਤਾਂ ਕੋਈ ਰੀਸ ਨਹੀਂ ਜਿਹੜੇ ਬੱਚੇ ਇੱਥੇ ਪੜ੍ਹ ਜਾਂਦੇ ਆ। ਹੁਣ ਬੜੂ ਸਾਹਿਬ ਦੇ ਬਰਾਬਰ ਤੁਹਾਡਾ ਸਟੈਂਡਰਡ ਬਣਦਾ ਜਾਂਦਾ, ਜਦ ਕਿ ਬਹੁਤ ਵੱਡਾ ਉੱਥੇ ਸਿਸਟਮ ਹੈ। ਮੈਂ ਤੁਹਾਨੂੰ ਵਧਾਈ ਦਿੰਦਾ ਸਾਰੇ ਸਟਾਫ ਨੂੰ, ਪ੍ਰਿੰਸੀਪਲ ਸਾਹਿਬ ਨੂੰ ਔਰ ਪੇਰੈਂਟਸ ਨੂੰ ਕਹਿੰਦਾ ਵੀ ਸਾਰੇ ਵੱਧ ਤੋਂ ਵੱਧ ਬੱਚੇ ਇੱਥੇ ਲਿਆਓ। ਔਰ ਬਹੁਤ ਜਲਦੀ ਇਹ ਸਕੂਲ ਜ਼ਿਲ੍ਹੇ ਦਾ ਨਹੀਂ, ਪੰਜਾਬ ਦੇ ਗਿਣਵੇਂ ਮਿਣਵੇਂ ਸਕੂਲਾਂ 'ਚ ਹੋਣ ਜਾ ਰਿਹਾ। ਸਾਰੇ ਹੀ ਆਪਣੇ ਬੱਚਿਆਂ ਨੂੰ ਇੱਥੇ ਲਿਆਓ। ਅਸੀਂ ਮਦਦ ਕਰਾਂਗੇ, ਐਸਜੀਪੀਸੀ ਤੋਂ ਮਦਦ ਕਰਾਵਾਂਗੇ, ਸਰਕਾਰਾਂ ਤੋਂ ਮਦਦ ਕਰਾਵਾਂਗੇ। ਅਸੀਂ 4-4 ਹਜ਼ਾਰ ਰੁਪਇਆ ਵੈਨਾਂ ਦਾ ਦਿੰਦੇ ਆ ਉੱਥੇ ਜਾਣ ਲਈ। ਫਿਰ ਫਿਕਰ ਰਹਿੰਦਾ ਵੀ ਬੱਚਾ ਆਇਆ ਕਿ ਨਹੀਂ ਆਇਆ, ਕਿਤੇ ਜਾਮ ਲੱਗ ਗਿਆ। ਇੱਥੇ ਕੋਈ ਵੀ ਆ ਕੇ ਫੜ ਲੈ ਜਾਊਗਾ ਪੈਦਲ, ਕੋਈ ਵੀ ਨੇੜੇ ਆ ਕੇ ਜਾ ਸਕਦਾ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਨਿਖਾਰੋ। ਹੁਣ ਇੱਥੇ ਇੱਕ ਬੱਚਾ ਸੀ, ਉਹਨੇ ਪਹਿਲਾਂ ਪ੍ਰੋਗਰਾਮ ਕੀਤਾ, ਸਭ ਤੋਂ ਪਹਿਲਾਂ ਦੋ ਕਰਕੇ ਗਏ ਬੱਚੇ ਸਟਾਰਟਿੰਗ। ਉਹਨਾਂ ਦਾ ਇੱਕ ਬੱਚਾ ਸੀ, ਕੀ ਨਾਂ ਸੀ ਉਹਦਾ, ਸਟਾਰਟਿੰਗ ਕੀਤੀ ਜਿਨ੍ਹਾਂ ਨੇ, ਉਹਨੇ ਇੱਕ ਵੀ ਸਟੈਪ ਅੱਗੇ ਪਿੱਛੇ ਨਹੀਂ ਕੀਤਾ।
ਚੈੱਕ ਹੀ ਮੰਗਦਾ ਉਹ।
ਮੈਂ ਕਲਚਰਲ ਪ੍ਰੋਗਰਾਮ ਦਾ ਵੀ ਕੋਚ ਰਿਹਾ, ਇੱਥੇ ਬਣ ਕੇ ਕੋਚ ਰਿਹਾ। ਔਰ ਥਰਮਲ 'ਚ ਡੇਲੀ ਵੇਜ ਤੇ ਦਿਹਾੜੀ ਤੇ ਲੱਗਿਆ ਮੈਂ। ਦਿਹਾੜੀ ਤੇ ਲੱਗ ਕੇ ਐਸਡੀਓ ਦੇ ਸਕੇਲ 'ਚ ਮੈਂ ਰਿਟਾਇਰ ਹੋਇਆ। ਹੋਰ ਪ੍ਰਮਾਤਮਾ ਨੇ ਕੀ ਦੇਣਾ? ਆਪਾਂ ਆਪਣੀ ਬੋਲੀ ਨਹੀਂ ਬੋਲਦੇ। ਲੋਕ ਕਹਿੰਦੇ ਆ, ਪੰਜਾਬੀਏ ਜਵਾਨੇ ਨੀ ਰਕਾਨੇ ਮੇਰੇ ਦੇਸ਼ ਦੀਏ, ਫਿੱਕੀ ਪੈ ਗਈ ਚਿਹਰੇ ਦੀ ਮੁਹਾਰ, ਮੀਡੀਆਂ ਖਿਲਾਰੀ ਫਿਰੇ ਬੁੱਲ੍ਹੇ ਦੀਏ ਕਾਫੀਏ ਨੀ, ਕਿਸ ਤਰ੍ਹਾਂ ਲਾ ਲਿਆ ਸ਼ਿਕਾਰ। ਤੁਸੀਂ ਆਪਣਿਆਂ 'ਚ ਰਹਿ ਕੇ ਜਿੰਨੀ ਤਰੱਕੀ ਕਰ ਸਕਦੇ, ਇੰਨੀ ਦੂਜਿਆਂ 'ਚ ਰਹਿ ਕੇ ਨਹੀਂ ਤਰੱਕੀ ਕਰ ਸਕਦੇ। ਸੋ ਸਾਰੇ ਸਟਾਫ ਨੂੰ ਫਿਰ ਮੈਂ ਇੱਕ ਵਾਰੀ ਵਧਾਈ ਦਿੰਦਾ ਵੀ ਮਿਹਨਤ ਕਰੋ। ਜੇ ਤੁਹਾਡੀ ਆਪਣੀ ਕੋਈ ਪ੍ਰੋਬਲਮ ਹੈ, ਉਹਨੂੰ ਪਹਿਲਾਂ ਪ੍ਰਿੰਸੀਪਲ ਸਾਹਿਬ ਨੂੰ ਦੱਸੋ। ਕਈ ਵਾਰੀ ਉਹ ਕੰਮ ਪ੍ਰਿੰਸੀਪਲ ਸਾਹਿਬ ਦੇ ਕਰਨ ਦਾ ਹੁੰਦਾ, ਤੁਸੀਂ ਮੈਂਬਰ ਸਾਹਿਬ ਕੋਲ ਪਹੁੰਚ ਜਾਂਦੇ। ਜਿਹੜਾ ਕੰਮ ਮੈਂਬਰ ਸਾਹਿਬ ਦੇ ਕਰਨ ਦਾ ਹੁੰਦਾ, ਉਹ ਫਿਰ ਜਾ ਕੇ ਉਹ ਪ੍ਰਿੰਸੀਪਲ ਸਾਹਿਬ ਨੇ ਕਰਨਾ ਹੁੰਦਾ ਹੈ। ਤੁਸੀਂ ਆਪਣੇ ਮੁੱਢ ਤੋਂ ਪਹਿਲਾਂ ਆਪਣੀ ਸਟਾਰਟਿੰਗ ਕਰੋ ਵੀ ਮੇਰੀ ਆਹ ਸਮੱਸਿਆ ਹੈ ਜੀ, ਮੈਂ ਆਹ ਕਰਨਾ ਚਾਹੁੰਦਾ ਹਾਂ। ਫਿਰ ਜੇ ਨਹੀਂ ਪ੍ਰਿੰਸੀਪਲ ਸਾਹਿਬ ਸੁਣਨਗੇ, ਫਿਰ ਉੱਤੇ ਹੋਰ ਲੋਕ ਹੈਗੇ ਆ। ਪਰ ਸ਼ਾਂਤੀ ਵਾਲਾ ਮਾਹੌਲ ਬਣਾ ਕੇ ਰੱਖੋ, ਵਧੀਆ ਮਾਹੌਲ ਬਣਾ ਕੇ ਰੱਖੋ, ਪੇਰੈਂਟਸ ਨਾਲ ਬਣਾ ਕੇ ਰੱਖੋ। ਅਸੀਂ ਤਾਂ ਪਿਓਰਲੀ ਸਮਾਜ ਸੇਵੀ ਹੈ, ਜਿੱਥੇ ਤੁਸੀਂ ਕੋਈ ਕੰਮ ਦੱਸੋਗੇ, ਆਪਣਾ ਜਾਂਦੀ ਜਾਂਦੀ ਤੁਹਾਡਾ ਕਰਨਾ ਹੀ ਕਰਨਾ ਹੈ, ਬਿਨਾਂ ਕਿਸੇ ਭੇਦਭਾਵ ਤੋਂ ਕਰਨਾ ਹੈ। ਸੋ ਤੁਹਾਨੂੰ ਅੱਜ ਐਨੂਅਲ ਡੇ ਫੰਕਸ਼ਨ ਜਿਹੜਾ ਤੁਹਾਡਾ 2025 ਹੈ, ਇਹਦੇ ਲਈ ਤੁਹਾਨੂੰ ਸਾਰੇ ਸਟਾਫ ਨੂੰ, ਪ੍ਰਿੰਸੀਪਲ ਸਾਹਿਬ ਨੂੰ ਵਧਾਈਆਂ ਕਿ ਬਹੁਤ ਵਧੀਆ ਤੁਹਾਡਾ ਪ੍ਰੋਗਰਾਮ ਹੈ। ਇਸੇ ਤਰ੍ਹਾਂ ਤੁਸੀਂ ਅੱਗੇ ਤੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਰਹੋ ਤੇ ਤਾਂ ਜੋ ਰਾਜ ਸਮਾਜ ਦੇ ਵਿੱਚ ਤੁਹਾਡਾ ਆਦਰ ਸਤਿਕਾਰ ਬਣਿਆ ਰਹੇ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।